ਪੂਰੇ 15 ਸਾਲ ਇਹ ਬਿੱਲੀ ਹਰ ਰੋਜ਼ ਇਸ ਯੂਨੀਵਰਸਿਟੀ ਦੇ ਵਿੱਚ ਆਉਂਦੀ, ਕਲਾਸਾਂ ਅਟੈਂਡ ਕਰਦੀ ਅਤੇ ਉੱਥੋਂ ਦੇ ਸਟੂਡੈਂਟਸ ਇਸ ਨੂੰ ਸੰਨੀ ਪ੍ਰੋਫੈਸਰ ਦੇ ਨਾਂ ਦੇ ਨਾਲ ਬੁਲਾਉਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਇਸ ਸਿਰਜੀ ਸ੍ਰਿਸ਼ਟੀ ਦੇ ਵਿੱਚ ਬੇਤਹਾਸ਼ਾ ਕੌਤਕ ਕਹਾਣੀਆਂ ਵਰਤ ਰਹੀਆਂ ਹਨ। ਅਸੀਂ ਅੱਜ ਗੱਲ ਕਰਾਂਗੇ ਇੱਕ ਬਿੱਲੀ ਦੀ, ਜੋ ਕਿ ਤਕਰੀਬਨ 15 ਸਾਲਾਂ ਤੱਕ ਹਰ ਰੋਜ਼ ਯੂਨੀਵਰਸਿਟੀ ਦੇ ਵਿੱਚ ਜਾਂਦੀ ਅਤੇ ਕਲਾਸਾਂ ਅਟੈਂਡ ਕਰਦੀ। ਅਸੀਂ ਅੱਜ ਜਿਸ ਯੂਨੀਵਰਸਿਟੀ ਦੀ ਗੱਲ ਕਰਾਂਗੇ, ਇਹ ਯੂਨੀਵਰਸਿਟੀ ਹੈ ਬਾਵੇਰੀਆ ਆਗਸਬਰਗ ਯੂਨੀਵਰਸਿਟੀ, ਜਰਮਨੀ ਦੀ। ਇਸ ਯੂਨੀਵਰਸਿਟੀ ਦੀ ਖਾਸ ਗੱਲ ਜਿੱਥੇ ਆਪਣੀ ਪੜ੍ਹਾਈ ਕਰਕੇ ਹੈ, ਉੱਥੇ ਹੀ ਇਹ ਯੂਨੀਵਰਸਿਟੀ ਇੱਕ ਬਿੱਲੀ ਦੀ ਚਰਚਾ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਈ। ਇਟਲੀ ਦਾ ਇੱਕ ਮਨੁੱਖ ਆਪਣੇ ਨੌਕਰੀ ਪੇਸ਼ੇ ਦੇ ਰਾਹੀਂ, ਜਿਸ ਦੀ ਟਰਾਂਸਫਰ ਇਟਲੀ ਤੋਂ ਜਰਮਨੀ ਦੀ ਹੋ ਜਾਂਦੀ ਹੈ, ਉਹ ਇਟਲੀ ਤੋਂ ਜਰਮਨੀ ਸ਼ਿਫਟ ਹੋ ਜਾਂਦਾ ਹੈ ਅਤੇ ਨਾਲ ਹੀ ਉਹ ਆਪਣੀ ਪਿਆਰੀ ਪਾਲਤੂ ਬਿੱਲੀ ਨੂੰ ਨਾਲ ਲੈ ਕੇ ਆਉਂਦਾ ਹੈ। ਇਟਲੀ ਤੋਂ ਜਰਮਨੀ ਸ਼ਿਫਟ ਹੋਣ ਤੋਂ ਬਾਅਦ ਇਹ ਦੋਨੋਂ ਜਾਣੇ ਹੀ ਇੱਕ ਅਪਾਰਟਮੈਂਟ ਵਿੱਚ ਰਹਿਣਾ ਸ਼ੁਰੂ ਕਰਦੇ ਹਨ। ਕੰਮਕਾਜ ਦੇ ਵਿੱਚ ਮਸਰੂਫ ਉਸ ਦਾ ਮਾਲਕ ਘੰਟਿਆਂ ਬੱਧੀ ਬਾਹਰ ਆਪਣੀ ਜੌਬ ਤੇ ਰਹਿੰਦਾ ਹੈ ਤੇ ਕਈ ਕਈ ਘੰਟੇ ਇਹ ਬਿੱਲੀ ਇਸ ਅਪਾਰਟਮੈਂਟ ਇਕੱਲੀ ਰਹਿੰਦੀ ਹੈ। ਉਸ ਵੇਲੇ ਇਸ ਬਿੱਲੀ ਦੀ ਉਮਰ ਤਕਰੀਬਨ 1 ਸਾਲ ਦੀ ਸੀ। ਇੱਕ ਦਿਨ ਅਚਾਨਕ ਬਿੱਲੀ ਅਪਾਰਟਮੈਂਟ ਚੋਂ ਬਾਹਰ ਨਿਕਲਦੀ ਹੈ ਤੇ ਬਾਹਰ ਘੁੰਮਦੀ ਘੁਮਾਉਂਦੀ ਬਾਵੇਰੀਆ ਆਗਸਬਰਗ ਯੂਨੀਵਰਸਿਟੀ ਵੱਲ ਤੁਰ ਪੈਂਦੀ ਹੈ। ਯੂਨੀਵਰਸਿਟੀ 'ਚ ਪਹੁੰਚਦਿਆਂ ਹੀ ਇਹ ਆਲੇ ਦੁਆਲੇ ਲੋਕਾਂ ਨੂੰ ਦੇਖਣਾ ਸ਼ੁਰੂ ਕਰਦੀ ਹੈ। ਇਸ ਤਰੀਕੇ ਦੇ ਨਾਲ ਹੀ ਨਿਤਾ ਪ੍ਰਤੀ ਇਹ ਸਿਲਸਿਲਾ ਸ਼ੁਰੂ ਹੁੰਦਾ ਹੈ। ਰੋਜ਼ ਦੀ ਤਰ੍ਹਾਂ ਜਦੋਂ ਇਸ ਦਾ ਮਾਲਕ ਆਪਣੀ ਜੌਬ ਤੇ ਜਾਂਦਾ ਹੈ ਤੇ ਇਹ ਆਪਣੇ ਅਪਾਰਟਮੈਂਟ ਚੋਂ ਨਿਕਲ ਕੇ ਯੂਨੀਵਰਸਿਟੀ ਦਾ ਰੁਖ ਕਰਦੀ ਹੈ। ਸਮਾਂ ਬੀਤਦਾ ਜਾਂਦਾ ਹੈ। ਇਹ ਬਿੱਲੀ ਵੱਧ ਤੋਂ ਵੱਧ ਆਪਣਾ ਸਮਾਂ ਇਸ ਯੂਨੀਵਰਸਿਟੀ ਵਿੱਚ ਬਿਤਾਉਣਾ ਆਰੰਭ ਕਰ ਦਿੰਦੀ ਹੈ। ਹੌਲੀ ਹੌਲੀ ਇਹ ਉੱਥੇ ਦੇ ਸਟੂਡੈਂਟਸ ਨਾਲ ਰਚ ਮਿਚ ਜਾਂਦੀ ਹੈ। ਇਹ ਯੂਨੀਵਰਸਿਟੀ ਦੇ ਸਾਰੇ ਕੈਂਪਸ ਵਿੱਚ ਘੁੰਮਦਿਆਂ ਘੁਮਾਉਂਦਿਆਂ ਕਲਾਸਾਂ ਵਿੱਚ ਜਾਣਾ ਸ਼ੁਰੂ ਕਰ ਦਿੰਦੀ ਹੈ ਅਤੇ ਇਸ ਤਰੀਕੇ ਨਾਲ ਇਸ ਦੇ ਜੀਵਨ ਦਾ ਇੱਕ ਨਵਾਂ ਅਧਿਆਇ ਆਰੰਭ ਹੋ ਜਾਂਦਾ ਹੈ। ਮਾਨੋ ਇਹ ਬਿੱਲੀ ਵੀ ਇਸ ਯੂਨੀਵਰਸਿਟੀ ਦੀ ਇੱਕ ਜ਼ਿੰਮੇਵਾਰ ਸਟੂਡੈਂਟ ਹੋ ਨਿਬੜਦੀ ਹੈ। ਉਹ ਰੋਜ਼ਾਨਾ ਯੂਨੀਵਰਸਿਟੀ ਦੇ ਸੇਮ ਟਾਈਮ ਦੇ ਉੱਤੇ ਕੈਂਪਸ 'ਚ ਪਹੁੰਚਦੀ ਹੈ। ਕੈਂਪਸ ਤੋਂ ਬਾਅਦ ਕਲਾਸਾਂ ਵਿੱਚ ਜਾਣਾ ਆਰੰਭ ਕਰਦੀ ਹੈ ਤੇ ਹਮੇਸ਼ਾ ਕਲਾਸ ਦਾ ਪਹਿਲਾ ਡੈਸਕ ਇਸ ਬਿੱਲੀ ਵਾਸਤੇ ਹਮੇਸ਼ਾ ਖਾਲੀ ਹੁੰਦਾ ਹੈ, ਕਿਉਂਕਿ ਇਸ ਕਲਾਸ ਦੇ ਵਿੱਚ ਬਿੱਲੀ ਆਪਣੇ ਡੈਸਕ ਦੇ ਉੱਤੇ ਆਣ ਕੇ ਲੈਕਚਰ ਅਟੈਂਡ ਕਰਦੀ ਹੈ। ਰੋਜ਼ਾਨਾ ਨਿਤਾ ਪ੍ਰਤੀ ਕਈ ਕਲਾਸਾਂ ਅਟੈਂਡ ਕਰਨ ਤੋਂ ਬਾਅਦ ਇਹ ਬਿੱਲੀ ਫੇਰ ਕੈਂਪਸ ਵਿੱਚ ਘੁੰਮਦੀ, ਸਟੂਡੈਂਟਸ ਨਾਲ ਘੁਲਦੀ ਮਿਲਦੀ ਅਤੇ ਆਪਣੇ ਘਰ ਵਾਪਸ ਚਲੀ ਜਾਂਦੀ। ਇਹ ਸਿਲਸਿਲਾ ਇਸੇ ਤਰੀਕੇ ਨਾਲ ਤਕਰੀਬਨ 15 ਸਾਲ ਤੱਕ ਚੱਲਦਾ ਰਿਹਾ।
ਤੇ ਪਿਆਰ ਦੇ ਨਾਲ ਸਟੂਡੈਂਟਸ ਇਸ ਬਿੱਲੀ ਨੂੰ ਸੰਨੀ ਪ੍ਰੋਫੈਸਰ ਆਖਣ ਲੱਗ ਪਏ। ਇਹ ਬਿੱਲੀ ਇੰਨੀ ਮਿਲਾਪੜੀ ਸੀ ਕਿ ਕੇਵਲ ਕੁਝ ਚੰਦ ਬੰਦਿਆਂ ਕੋਲ ਹੀ ਭੋਜਨ ਗ੍ਰਹਿਣ ਕਰਦੀ ਸੀ। ਜਦੋਂ ਇਸ ਬਿੱਲੀ ਨੂੰ ਉਹ ਸਟਾਫ ਕੁਝ ਖਾਣ ਨੂੰ ਦਿੰਦਾ ਤਾਂ ਹੀ ਖਾਂਦੀ, ਆਪਣੇ ਆਪ ਕਿਸੇ ਵੀ ਚੀਜ਼ ਵਿੱਚ ਮੂੰਹ ਨਹੀਂ ਮਾਰਦੀ ਤੇ ਹੋਰ ਕਿਤੋਂ ਨਹੀਂ ਖਾਂਦੀ। ਇਹ ਸਾਰਿਆਂ ਦੀ ਹਰਮਨ ਪਿਆਰੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਪਿਛਲੇ ਜਨਮਾਂ ਦੇ ਵਿੱਚ ਯੂਨੀਵਰਸਿਟੀ ਵਿੱਚ ਪੜ੍ਹਾਈ ਇਹਦੀ ਰੁਕ ਗਈ ਹੋਵੇ ਤੇ ਉਸ ਪੜ੍ਹਾਈ ਨੂੰ ਇਹ ਇਸ ਬਿੱਲੀ ਦੇ ਜੀਵਨ ਦੇ ਵਿੱਚ ਪੂਰਾ ਕਰ ਰਹੀ ਹੋਵੇ। ਇਸ ਯੂਨੀਵਰਸਿਟੀ ਦੇ ਵਿੱਚ ਇਹ ਬਿੱਲੀ ਇੰਨੀ ਹਰਮਨ ਪਿਆਰੀ ਹੋ ਗਈ ਕਿ ਸਟੂਡੈਂਟਸ ਤੋਂ ਲੈ ਕੇ ਪ੍ਰੋਫੈਸਰਾਂ ਤੱਕ ਸਾਰੇ ਇਸ ਨੂੰ ਬਹੁਤ ਪਿਆਰ ਕਰਦੇ। ਇਹ ਸਾਰੀਆਂ ਕਲਾਸਾਂ ਅਟੈਂਡ ਕਰਦੀ, ਲੈਕਚਰ ਅਟੈਂਡ ਕਰਦੀ, ਬਹੁਤਾਤ ਆਪਣਾ ਸਮਾਂ ਜਿਹੜਾ ਹੈ ਕੰਪਿਊਟਰ ਲੈਬ ਅਤੇ ਲਾਇਬ੍ਰੇਰੀ ਦੇ ਵਿੱਚ ਬਤੀਤ ਕਰਦੀ। ਇਹਨਾਂ ਕਲਾਸਾਂ ਦੇ ਵਿੱਚ ਬੈਠ ਕੇ ਲੈਕਚਰ ਸੁਣਨ ਦੇ ਨਾਲ ਨਾਲ ਕਈ ਵਾਰ ਉਹ ਸੌਂ ਵੀ ਜਾਂਦੀ, ਪਰ ਲੈਕਚਰ ਵੱਲ ਆਪਣਾ ਧਿਆਨ ਹੂਬਹੂ ਰੱਖਦੀ। ਲੈਕਚਰ ਦੇ ਪ੍ਰੋਫੈਸਰ ਦੀ ਕਮਾਂਡ ਨੂੰ ਬਾਖੂਬੀ ਸਮਝਦੀ। ਸਮਾਂ ਗੁਜ਼ਰਨ ਉੱਤੇ ਇਸ ਦੇ ਮਾਲਕ ਦੀ ਦੁਬਾਰਾ ਫਿਰ ਬਦਲੀ ਇਟਲੀ ਵਾਲੇ ਪਾਸੇ ਹੋ ਗਈ। ਉਸ ਨੇ ਇਹ ਫੈਸਲਾ ਕੀਤਾ ਕਿ ਬਿੱਲੀ ਦਾ ਲਗਾਅ ਜਿਹੜਾ ਹੈ ਉਹ ਯੂਨੀਵਰਸਿਟੀ ਨਾਲ ਜ਼ਿਆਦਾ ਹੈ। ਇਸ ਕਰਕੇ ਉਸ ਨੇ ਆਪਣੀ ਬਿੱਲੀ ਨੂੰ ਯੂਨੀਵਰਸਿਟੀ ਵਿੱਚ ਹੀ ਰਹਿਣ ਦੇਣ ਦਾ ਫੈਸਲਾ ਕੀਤਾ। ਉਹ ਜਰਮਨ ਤੋਂ ਇਟਲੀ ਵੱਲ ਚਲਾ ਗਿਆ, ਪਰ ਇਹ ਬਿੱਲੀ ਨਿਤਾ ਪ੍ਰਤੀ ਆਪਣੇ ਨੇਮ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਟਾਈਮ ਬਤੀਤ ਕਰਦੀ। ਮਾਲਕ ਦੇ ਘਰ ਛੱਡ ਜਾਣ ਕਾਰਨ ਯੂਨੀਵਰਸਿਟੀ ਦੇ ਬੱਚਿਆਂ ਨੇ, ਮੈਂਬਰਾਂ ਨੇ ਇਸ ਬਿੱਲੀ ਨੂੰ ਯੂਨੀਵਰਸਿਟੀ ਦੇ ਵਿੱਚ ਹੀ ਇੱਕ ਘਰ ਬਣਾ ਦਿੱਤਾ। ਹੁਣ ਤਕਰੀਬਨ 24 ਘੰਟੇ ਹੀ ਇਹ ਬਿੱਲੀ ਇਸ ਯੂਨੀਵਰਸਿਟੀ ਦੇ ਵਿੱਚ ਰਹਿੰਦੀ। ਸਮਾਂ ਗੁਜ਼ਰਦਾ ਗਿਆ, ਇਸ ਬਿੱਲੀ ਦਾ ਕਾਰ ਐਕਸੀਡੈਂਟ ਹੋ ਗਿਆ ਅਤੇ ਉਸ ਐਕਸੀਡੈਂਟ ਵਿੱਚ ਇਹ ਬਿੱਲੀ ਕਾਫੀ ਜ਼ਖਮੀ ਹੋ ਗਈ। ਸੱਟਾਂ ਲੱਗਣ ਕਰਕੇ ਇਲਾਜ ਜ਼ਰੂਰੀ ਸੀ, ਪਰ ਪੈਟ ਦਾ ਇਲਾਜ ਬਹੁਤ ਮਹਿੰਗਾ ਹੁੰਦਾ ਹੈ। ਇਸ ਕਰਕੇ ਸਾਰੇ ਟੀਚਰਸ ਨੇ ਤੇ ਸਟੂਡੈਂਟਸ ਨੇ ਉਸ ਬਿੱਲੀ ਵਾਸਤੇ ਇੱਕ ਫੰਡ ਅਰੇਂਜ ਕੀਤਾ। ਫੰਡ ਇੰਨਾ ਜ਼ਿਆਦਾ ਹੋ ਗਿਆ ਕਿ ਉਸ ਬਿੱਲੀ ਦੇ ਇਲਾਜ ਦੇ ਨਾਲ ਨਾਲ ਉਸ ਬਿੱਲੀ ਦੀ ਸਾਰੀ ਉਮਰ ਦੇ ਖਾਣ ਪੀਣ ਦੀ ਵਿਵਸਥਾ ਉਹਨਾਂ ਪੈਸਿਆਂ ਦੇ ਨਾਲ ਹੋ ਗਈ। ਆਖਰਕਾਰ ਜਿਹੜੀਆਂ ਕਹਾਣੀਆਂ ਆਰੰਭ ਹੁੰਦੀਆਂ ਹਨ, ਉਹਨਾਂ ਦਾ ਕਿਤੇ ਨਾ ਕਿਤੇ ਅੰਤ ਵੀ ਹੁੰਦਾ ਹੈ। ਇਸ ਐਕਸੀਡੈਂਟ ਤੋਂ ਤਕਰੀਬਨ 1 ਸਾਲ ਬਾਅਦ ਇਹ ਬਿੱਲੀ ਯੂਨੀਵਰਸਿਟੀ ਦੇ ਵਿੱਚ ਆਰਾਮ ਕਰ ਰਹੀ ਸੀ, ਸੁੱਤੀ ਸੀ। ਸੁੱਤਿਆਂ ਸੁੱਤਿਆਂ ਹੀ ਬੜੀ ਸ਼ਾਂਤੀ ਦੇ ਨਾਲ ਇਸ ਬਿੱਲੀ ਨੇ ਆਪਣੇ ਪ੍ਰਾਣ ਇਸ ਯੂਨੀਵਰਸਿਟੀ ਦੇ ਵਿੱਚ ਹੀ ਤਿਆਗ ਦਿੱਤੇ। ਇਸ ਤਰੀਕੇ ਦੇ ਨਾਲ ਹੀ ਇਹ ਜਿਹੜੀ ਬਿੱਲੀ 2008 ਵਿੱਚ ਇਸ ਯੂਨੀਵਰਸਿਟੀ ਵਿੱਚ ਆਈ ਸੀ, ਉਹ 14 ਸਤੰਬਰ 2023 ਵਿੱਚ ਆਪਣੇ ਪ੍ਰਾਣ ਤਿਆਗ ਕੇ ਹਮੇਸ਼ਾ ਆਪਣਾ ਨਾਮ ਇਸ ਯੂਨੀਵਰਸਿਟੀ ਦੇ ਨਾਲ ਜੋੜ ਜਾਂਦੀ ਹੈ। ਪਰਮਾਤਮਾ ਦੇ ਰੰਗਾਂ ਦੇ ਵਿੱਚ ਕਈ ਕੌਤਕ, ਕਈ ਕਹਾਣੀਆਂ ਐਸੀਆਂ ਹੁੰਦੀਆਂ ਹਨ ਕਿ ਉਹ ਮਨੁੱਖੀ ਦਿਮਾਗ, ਮਨੁੱਖੀ ਸਮਝ ਤੋਂ ਪਰੇ ਦੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।